ਸੋ ਤੁਸੀਂ ਇਸ ਮੂਵੀ ਦਾ ਪਾਰਟ ਬਣੇ ਹੋ, ਰਾਈਟ? ਤੇ ਟ੍ਰੇਲਰ ਤੋਂ ਬਾਅਦ ਤੁਹਾਨੂੰ ਕੀ ਰਿਐਕਸ਼ਨ ਮਿਲ ਰਿਹਾ ਫੈਨਸ ਵੱਲੋਂ?
ਐਕਚੁਅਲੀ ਮੈਂ ਕਦੇ ਇਹੋ ਜਿਹੀ ਮੂਵੀ ਕੀਤੀ ਨਹੀਂ ਸੀਗੀ ਜਿਹਦੇ ਵਿੱਚ ਮੈਂ ਬਹੁਤ ਹੀ ਬਿਨਾਂ ਮੇਕਅਪ ਤੋਂ ਆਵਾਂ ਜਾਂ ਫਿਰ weight put on ਕਰਾਂ ਜਾਂ ਫਿਰ ਬਿਲਕੁਲ ਸਿੰਪਲ ਲੱਗਾ, ਕਿਉਂਕਿ ਆਪਾਂ ਐਕਟ੍ਰੈਸਸ ਨੂੰ ਦਿਖਾਉਂਦੇ ਹਾਂ ਕਿ ਬੜਾ ਹੀ ਬਿਊਟੀਫੁਲ ਕੋਸ਼ੈਂਟ ਹੁੰਦਾ, ਆਂਦੀ ਹੈ, ਚੁੰਨੀ ਲਹਿਰਾਂਦੀ ਆ, ਹੱਸਦੀ ਹੈ, ਖੇਲਦੀ ਹੈ ਤੇ ਚਲੀ ਜਾਂਦੀ ਆ।
ਰਾਈਟ,
ਤੇ ਬਹੁਤ ਅਲੱਗ ਤੇ ਬਹੁਤ ਹੀ ਯੂਨੀਕ ਰਿਐਕਸ਼ਨ ਮਿਲ ਰਿਹਾ, ਕਿਉਂਕਿ ਉਹ ਮੇਰੇ ਤੋਂ ਇਹ ਐਕਸਪੈਕਟ ਨਹੀਂ ਸੀ ਕਰ ਰਹੇ ਕਿ ਮੈਂ ਇੰਨਾ ਸੀਰੀਅਸ ਤੇ ਇੰਨਾ ਇਮੋਸ਼ਨਲ ਰੋਲ ਵੀ ਕਰ ਸਕਦੀ ਹਾਂ।
ਬਿਲਕੁਲ, ਯੈਸ। ਤਾਂ ਵਨ ਬਾਈ ਵਨ, ਨਵਦੀਪ ਸਰ, ਤੁਹਾਡੇ ਤੋਂ ਹੀ ਕੁਐਸਚਨ ਯਹੀ ਹੈ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ ਇਸ ਮੂਵੀ ਦੇ ਰਿਗਾਰਡਿੰਗ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਇਹੀ ਕਹੂੰਗਾ ਜੀ ਕਿ 30 ਤਰੀਕ ਨੂੰ ਜਿਵੇਂ ਦੇਵਵੀਰ ਨੇ ਕਿਹਾ ਪੇਪਰ ਦੇਤਾ ਸੀ, ਰਿਜ਼ਲਟ ਹੁਣ ਤੁਹਾਡੇ ਹੱਥ ਹੈ।
ਜੀ
ਜਿਵੇਂ ਤੁਸੀਂ ਸਾਡੀ ਗਾਂਧੀ 1 ਨੂੰ ਪਿਆਰ ਦਿੱਤਾ, 2 ਨੂੰ ਦਿੱਤਾ, ਇਸੇ ਤਰ੍ਹਾਂ ਸਾਡੀ ਗਾਂਧੀ 3 ਨੂੰ ਵੀ 3 ਗੁਣਾ ਵੱਧ ਪਿਆਰ ਦਿਓ ਤਾਂ ਕਿ ਅਸੀਂ ਅਗਲੀ ਸੀਰੀਜ਼ ਇਹਦੀ ਹੋਰ ਲੈ ਕੇ ਆਈਏ।
ਜੀ, ਬਿਲਕੁਲ। Yes, over to sir you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲੀ ਮੂਵੀ ਨੂੰ ਬਹੁਤ ਪਿਆਰ ਦਿੱਤਾ ਨਾ ਜੀ, ਦੂਜੀ ਮੂਵੀ ਨੂੰ ਹਨਾ। ਸੋ ਫਿਲਮ ਬਹੁਤ ਵਧੀਆ ਬਣੀ ਆ ਵੀਰੇ, ਐਕਸ਼ਨ ਇਹਦੇ ਵਿੱਚ ਐਤਕੀ ਸਾਰਿਆਂ ਨਾਲੋਂ ਡਿਫਰੈਂਟ ਆ ਤਿੰਨਾਂ, ਜਿਹੜਾ ਤੀਜੀ ਮੂਵੀ 'ਚ ਹੈ ਬਹੁਤ ਸੋਹਣਾ ਹੈ ਹਨਾ। ਤੇ ਸਾਡਾ ਜਿਹੜਾ ਇੱਕ ਯਾਰੀ ਦੋਸਤੀ ਦਾ ਇੱਕ ਦਿਖਾਇਆ ਗਿਆ ਹਨਾ, ਉਹ ਇਹਦੇ ਵਿੱਚ ਹੋਰ ਉੱਭਰ ਕੇ ਆ ਰਿਹਾ ਹੈਗਾ, ਠੀਕ ਹੈ, ਵੀ ਕਿੱਦਾਂ ਅਸੀਂ ਬਿਨਾਂ ਇੱਕ ਤੇ ਇੱਕ ਵੀ ਛੋਟੀ ਜਿਹੀ ਚੀਜ਼ ਪਿੱਛੇ ਇੱਕ ਦੂਜੇ ਦਾ ਕਿੰਨਾ ਉਹ ਕਰਦੇ ਆ, ਖਿਆਲ ਰੱਖਦੇ ਆ ਨਾ, ਤੇ ਯਾਰੀ ਦੀ ਡੈਫੀਨੇਸ਼ਨ ਆ ਜੀ ਬਹੁਤ ਵਧੀਆ ਦੇਖਣ ਨੂੰ ਮਿਲੂਗੀ। ਸੋ 30 ਅਗਸਤ ਨੂੰ ਵੀਰੇ ਜ਼ਰੂਰ ਪਹੁੰਚਿਓ।
Yes, over to sir.
ਮੇਰੇ ਖਿਆਲ ਸਾਰਾ ਕੁਝ ਕਹਿ ਹੀ ਦਿੱਤਾ ਦੇਵ ਬਾਈ ਨੇ, ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕਰਤਾ, ਨਵਦੀਪ ਬਾਈ ਨੇ ਕਹਿ ਹੀ ਦਿੱਤਾ ਕਿ ਤਿੰਨ ਗੁਣਾ ਪਿਆਰ ਦਿਓ। ਮੈਂ ਸਿਰਫ ਮੇਰਾ ਐਕਸਪੀਰੀਅੰਸ ਦੱਸ ਸਕਦਾ ਕਿ ਮੈਂ ਪਹਿਲੀ ਵਾਰ ਇਸ ਫਿਲਮ ਨਾਲ ਜੁੜਿਆ ਤੇ ਪਹਿਲੀ ਵਾਰ ਜਦੋਂ ਇਸ ਫਿਲਮ ਦੇ ਪ੍ਰਮੋਸ਼ਨਸ ਤੇ ਜਾਣ ਦਾ ਮੈਨੂੰ ਮੌਕਾ ਮਿਲਿਆ ਦੇਵ ਬਾਈ ਨਾਲ। ਮੈਂ ਕੱਲ੍ਹ ਵੀ ਇਹ ਗੱਲ ਕਿਸੇ ਨੂੰ ਕਹਿ ਰਿਹਾ ਸੀ, ਮੈਂ ਜਦੋਂ ਅਸੀਂ ਕਿਸੇ ਨੂੰ ਕਹਿ ਰਹੇ ਹੋਈਏ ਨਾ ਕਿ ਯਾਰ ਇੱਕ ਬੰਦਾ ਐਕਸਪੀਰੀਅੰਸ ਦੱਸ ਰਿਹਾ ਹੋਵੇ ਕਿ ਯਾਰ ਜਦੋਂ ਮੈਂ ਪੈਰਾਸ਼ੂਟ ਤੋਂ ਛਾਲ ਮਾਰੀ, ਇੱਦਾਂ ਦਾ ਮਾਹੌਲ ਸੀ, ਇੱਦਾਂ ਦਾ ਮਾਹੌਲ ਸੀ, ਆਹ ਚੀਜ਼ਾਂ ਸੀ, ਆਹ ਚੀਜ਼ਾਂ ਸੀ। ਫਿਰ ਜਦੋਂ ਸੁਣਨ ਦਾ ਅਲੱਗ ਮਜ਼ਾ ਹੁੰਦਾ, ਫਸਟ ਹੈਂਡ ਐਕਸਪੀਰੀਅੰਸ ਕਰਨ ਦਾ ਅਲੱਗ ਮਜ਼ਾ ਹੁੰਦਾ। ਜਦੋਂ ਖੁਦ ਪੈਰਾਸ਼ੂਟ ਨਾਲ ਛਾਲ ਮਾਰ ਕੇ ਉਹ ਐਕਸਪੀਰੀਅੰਸ ਕਰੋ, ਉਹ ਥ੍ਰਿਲ, ਉਹ ਸਾਰੀਆਂ ਚੀਜ਼ਾਂ ਅਲੱਗ ਹੁੰਦੀਆਂ ਨੇ। ਮੈਂ ਗਾਂਧੀ ਦੀ ਫੈਨ ਫੋਲੋਇੰਗ ਬਾਰੇ, ਇਹ ਸਾਰੀਆਂ ਚੀਜ਼ਾਂ ਬਾਰੇ ਸੁਣਿਆ ਸੀ ਵੀ ਪ੍ਰਮੋਸ਼ਨ ਤੇ ਇੱਦਾਂ ਹੁੰਦਾ ਜਾਂ ਗਾਂਧੀ ਦੀ ਫੈਨ ਫੋਲੋਇੰਗ ਇੱਦਾਂ ਹੁੰਦੀ ਹੈ, ਬਟ ਜਦੋਂ ਮੈਂ ਖੁਦ ਗਿਆ, ਫਸਟ ਹੈਂਡ ਉੱਥੇ ਐਕਸਪੀਰੀਅੰਸ ਕੀਤਾ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਉੱਥੇ ਮੈਂ ਸੁਣਿਆ, ਮੈਂ ਦੇਖਿਆ ਕਿ ਗਾਂਧੀ ਦੇ ਫੈਨ ਨਹੀਂ, ਸ਼ਾਇਦ ਗਾਂਧੀ ਦੇ ਭਰਾ ਨੇ ਇਹ ਸਾਰੇ। So they feel like that, ਜਿਵੇਂ ਦੇਵ ਬਾਈ ਨੂੰ ਉਹ ਪਿਆਰ ਦਿੰਦੇ ਨੇ as Gandhi, it's so amazing. ਤੇ I feel so thrilled and ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਫੀਲ ਸੋ ਲੱਕੀ।
ਸੋ ਤੁਸੀਂ ਇਸ ਮੂਵੀ ਦਾ ਪਾਰਟ ਬਣੇ ਹੋ, ਰਾਈਟ? ਤੇ ਟ੍ਰੇਲਰ ਤੋਂ ਬਾਅਦ ਤੁਹਾਨੂੰ ਕੀ ਰਿਐਕਸ਼ਨ ਮਿਲ ਰਿਹਾ ਫੈਨਸ ਵੱਲੋਂ?
ਐਕਚੁਅਲੀ ਮੈਂ ਕਦੇ ਇਹੋ ਜਿਹੀ ਮੂਵੀ ਕੀਤੀ ਨਹੀਂ ਸੀਗੀ ਜਿਹਦੇ ਵਿੱਚ ਮੈਂ ਬਹੁਤ ਹੀ ਬਿਨਾਂ ਮੇਕਅਪ ਤੋਂ ਆਵਾਂ ਜਾਂ ਫਿਰ weight put on ਕਰਾਂ ਜਾਂ ਫਿਰ ਬਿਲਕੁਲ ਸਿੰਪਲ ਲੱਗਾ, ਕਿਉਂਕਿ ਆਪਾਂ ਐਕਟ੍ਰੈਸਸ ਨੂੰ ਦਿਖਾਉਂਦੇ ਹਾਂ ਕਿ ਬੜਾ ਹੀ ਬਿਊਟੀਫੁਲ ਕੋਸ਼ੈਂਟ ਹੁੰਦਾ, ਆਂਦੀ ਹੈ, ਚੁੰਨੀ ਲਹਿਰਾਂਦੀ ਹੈ, ਹੱਸਦੀ ਹੈ, ਖੇਲਦੀ ਹੈ ਤੇ ਚਲੀ ਜਾਂਦੀ ਆ।
ਰਾਈਟ,
ਤੇ ਬਹੁਤ ਅਲੱਗ ਤੇ ਬਹੁਤ ਹੀ ਯੂਨੀਕ ਰਿਐਕਸ਼ਨ ਮਿਲ ਰਿਹਾ, ਕਿਉਂਕਿ ਉਹ ਮੇਰੇ ਤੋਂ ਇਹ ਐਕਸਪੈਕਟ ਨਹੀਂ ਸੀ ਕਰ ਰਹੇ ਕਿ ਮੈਂ ਇੰਨਾ ਸੀਰੀਅਸ ਤੇ ਇੰਨਾ ਇਮੋਸ਼ਨਲ ਰੋਲ ਵੀ ਕਰ ਸਕਦੀ ਹਾਂ।
ਬਿਲਕੁਲ, ਯੈਸ। ਤਾਂ ਵਨ ਬਾਈ ਵਨ, ਨਵਦੀਪ ਸਰ, ਤੁਹਾਡੇ ਤੋਂ ਹੀ ਕੁਐਸਚਨ ਯਹੀ ਹੈ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ ਇਸ ਮੂਵੀ ਦੇ ਰਿਗਾਰਡਿੰਗ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਇਹੀ ਕਹੂੰਗਾ ਜੀ ਕਿ 30 ਤਰੀਕ ਨੂੰ ਜਿਵੇਂ ਦੇਵਵੀਰ ਨੇ ਕਿਹਾ ਪੇਪਰ ਦੇਤਾ ਸੀ, ਰਿਜ਼ਲਟ ਹੁਣ ਤੁਹਾਡੇ ਹੱਥ ਹੈ।
ਜੀ
ਜਿਵੇਂ ਤੁਸੀਂ ਸਾਡੀ ਗਾਂਧੀ 1 ਨੂੰ ਪਿਆਰ ਦਿੱਤਾ, 2 ਨੂੰ ਦਿੱਤਾ, ਇਸੇ ਤਰ੍ਹਾਂ ਸਾਡੀ ਗਾਂਧੀ 3 ਨੂੰ ਵੀ 3 ਗੁਣਾ ਵੱਧ ਪਿਆਰ ਦਿਓ ਤਾਂ ਕਿ ਅਸੀਂ ਅਗਲੀ ਸੀਰੀਜ਼ ਇਹਦੀ ਹੋਰ ਲੈ ਕੇ ਆਈਏ।
ਜੀ ਬਿਲਕੁਲ, Yes, over to sir you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲੀ ਮੂਵੀ ਨੂੰ ਬਹੁਤ ਪਿਆਰ ਦਿੱਤਾ ਨਾ ਜੀ, ਦੂਜੀ ਮੂਵੀ ਨੂੰ ਹਨਾ। ਸੋ ਫਿਲਮ ਬਹੁਤ ਵਧੀਆ ਬਣੀ ਆ ਵੀਰੇ, ਐਕਸ਼ਨ ਇਹਦੇ ਵਿੱਚ ਐਤਕੀ ਸਾਰਿਆਂ ਨਾਲੋਂ ਡਿਫਰੈਂਟ ਆ ਤਿੰਨਾਂ, ਜਿਹੜਾ ਤੀਜੀ ਮੂਵੀ 'ਚ ਹੈ, ਬਹੁਤ ਸੋਹਣਾ ਹੈ ਹਨਾ। ਤੇ ਸਾਡਾ ਜਿਹੜਾ ਇੱਕ ਯਾਰੀ ਦੋਸਤੀ ਦਾ ਇੱਕ ਦਿਖਾਇਆ ਗਿਆ ਹਨਾ, ਉਹ ਇਹਦੇ ਵਿੱਚ ਹੋਰ ਉੱਭਰ ਕੇ ਆ ਰਿਹਾ ਹੈਗਾ, ਠੀਕ ਹੈ, ਵੀ ਕਿੱਦਾਂ ਅਸੀਂ ਬਿਨਾਂ ਇੱਕ ਤੇ ਇੱਕ ਵੀ ਛੋਟੀ ਜਿਹੀ ਚੀਜ਼ ਪਿੱਛੇ ਇੱਕ ਦੂਜੇ ਦਾ ਕਿੰਨਾ ਉਹ ਕਰਦੇ ਆ, ਖਿਆਲ ਰੱਖਦੇ ਆ ਨਾ। ਤੇ ਯਾਰੀ ਦੀ ਡੈਫੀਨੇਸ਼ਨ ਆ ਜੀ ਬਹੁਤ ਵਧੀਆ ਦੇਖਣ ਨੂੰ ਮਿਲੂਗੀ। ਸੋ 30 ਅਗਸਤ ਨੂੰ ਵੀਰੇ ਜ਼ਰੂਰ ਪਹੁੰਚਿਓ।
Yes, over to sir.
ਮੇਰੇ ਖਿਆਲ ਸਾਰਾ ਕੁਝ ਕਹਿ ਹੀ ਦਿੱਤਾ ਦੇਵ ਬਾਈ ਨੇ, ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕਰਤਾ, ਨਵਦੀਪ ਬਾਈ ਨੇ ਕਹਿ ਹੀ ਦਿੱਤਾ ਕਿ ਤਿੰਨ ਗੁਣਾ ਪਿਆਰ ਦਿਓ। ਮੈਂ ਸਿਰਫ ਮੇਰਾ ਐਕਸਪੀਰੀਅੰਸ ਦੱਸ ਸਕਦਾ ਕਿ ਮੈਂ ਪਹਿਲੀ ਵਾਰ ਇਸ ਫਿਲਮ ਨਾਲ ਜੁੜਿਆ ਤੇ ਪਹਿਲੀ ਵਾਰ ਜਦੋਂ ਇਸ ਫਿਲਮ ਦੇ ਪ੍ਰਮੋਸ਼ਨਸ ਤੇ ਜਾਣ ਦਾ ਮੈਨੂੰ ਮੌਕਾ ਮਿਲਿਆ ਦੇਵ ਬਾਈ ਨਾਲ। ਮੈਂ ਕੱਲ੍ਹ ਵੀ ਇਹ ਗੱਲ ਕਿਸੇ ਨੂੰ ਕਹਿ ਰਿਹਾ ਸੀ, ਮੈਂ ਜਦੋਂ ਅਸੀਂ ਕਿਸੇ ਨੂੰ ਕਹਿ ਰਹੇ ਹੋਈਏ ਨਾ ਕਿ ਯਾਰ ਇੱਕ ਬੰਦਾ ਐਕਸਪੀਰੀਅੰਸ ਦੱਸ ਰਿਹਾ ਹੋਵੇ ਕਿ ਯਾਰ ਜਦੋਂ ਮੈਂ ਪੈਰਾਸ਼ੂਟ ਤੋਂ ਛਾਲ ਮਾਰੀ, ਇੱਦਾਂ ਦਾ ਮਾਹੌਲ ਸੀ, ਇੱਦਾਂ ਦਾ ਮਾਹੌਲ ਸੀ, ਆਹ ਚੀਜ਼ਾਂ ਸੀ, ਆਹ ਚੀਜ਼ਾਂ ਸੀ। ਫਿਰ ਜਦੋਂ ਸੁਣਨ ਦਾ ਅਲੱਗ ਮਜ਼ਾ ਹੁੰਦਾ, ਫਸਟ ਹੈਂਡ ਐਕਸਪੀਰੀਅੰਸ ਕਰਨ ਦਾ ਅਲੱਗ ਮਜ਼ਾ ਹੁੰਦਾ। ਜਦੋਂ ਖੁਦ ਪੈਰਾਸ਼ੂਟ ਨਾਲ ਛਾਲ ਮਾਰ ਕੇ ਐਕਸਪੀਰੀਅੰਸ ਕਰੋ, ਉਹ ਥ੍ਰਿਲ, ਉਹ ਸਾਰੀਆਂ ਚੀਜ਼ਾਂ ਅਲੱਗ ਹੁੰਦੀਆਂ ਨੇ। ਮੈਂ ਗਾਂਧੀ ਦੀ ਫੈਨ ਫੋਲੋਇੰਗ ਬਾਰੇ, ਇਹ ਸਾਰੀਆਂ ਚੀਜ਼ਾਂ ਬਾਰੇ ਸੁਣਿਆ ਸੀ ਵੀ ਪ੍ਰਮੋਸ਼ਨ ਤੇ ਇੱਦਾਂ ਹੁੰਦਾ ਜਾਂ ਗਾਂਧੀ ਦੀ ਫੈਨ ਫੋਲੋਇੰਗ ਇੱਦਾਂ ਹੁੰਦੀ ਹੈ, ਬਟ ਜਦੋਂ ਮੈਂ ਖੁਦ ਗਿਆ, ਫਸਟ ਹੈਂਡ ਉੱਥੇ ਐਕਸਪੀਰੀਅੰਸ ਕੀਤਾ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਉੱਥੇ ਮੈਂ ਸੁਣਿਆ, ਮੈਂ ਦੇਖਿਆ ਕਿ ਗਾਂਧੀ ਦੇ ਫੈਨ ਨਹੀਂ, ਸ਼ਾਇਦ ਗਾਂਧੀ ਦੇ ਭਰਾ ਨੇ ਇਹ ਸਾਰੇ। So they feel like that, ਜਿਵੇਂ ਦੇਵ ਬਾਈ ਨੂੰ ਉਹ ਪਿਆਰ ਦਿੰਦੇ ਨੇ as Gandhi, it's so amazing. ਤੇ I feel so thrilled and ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਫੀਲ ਸੋ ਲੱਕੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।